ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਾਈ ਮੰਨ ਲਓ ਜਿਹੜੇ ਕਹਿੰਦੇ ਆ, ਲੋਕ ਕਹਿ ਦਿੰਦੇ ਆ ਕਿ ਵੀ ਸਰ ਮੰਨ ਲਓ ਐਮਐਲਏ ਜਾਂ ਲੀਡਰ ਵੋਟਾਂ ਲੈ ਕੇ ਉਸ ਤੋਂ ਬਾਅਦ ਕੰਮ ਨਹੀਂ ਕਰਦੇ, ਕੰਮ ਨਹੀਂ ਆਉਂਦੇ। ਸਾਡੇ ਮੰਨ ਲਓ ਸਾਡੇ ਅਸੀਂ ਪਿੰਡ ਕੋਟਦੁੰਨਾ ਦੇ ਵਿੱਚ ਖੜ੍ਹੇ ਹਾਂ, ਸਾਡਾ ਪਿੰਡ ਹੈਗਾ। ਸਾਡੇ ਮੀਤ ਬਾਈ ਨੂੰ ਅਸੀਂ ਜ਼ੋਰ ਲਾ ਕੇ ਜਿਤਾਇਆ ਸੀ ਤੇ ਉਹਦੇ ਸਦਕਾ ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਗਰੀਬ ਪਰਿਵਾਰਾਂ ਨੂੰ ਪਾਣੀ ਦੀ ਆਉਂਦੀ ਹੈਗੀ। ਤੇ ਕੀ ਸੀਗਾ, ਪਹਿਲਾਂ 20-20 25-25 ਘਰਾਂ ਨੂੰ ਇੱਕ ਇੱਕ ਮੋਟਰ ਦਿੱਤੀ ਹੋਈ ਸੀ, ਪਾਣੀ ਪਿੱਛੇ ਆਪਸ ਵਿੱਚ ਮੰਨ ਲਓ ਲੜੀ ਜਾਂਦੇ ਸੀਗੇ, ਜਿਹਦਾ ਕਰਕੇ ਬਾਈ ਨੇ ਸਾਡੀ ਪਹਿਲ ਦੇ ਆਧਾਰ ਤੇ ਸਾਨੂੰ ਮੋਟਰਾਂ ਦਿੱਤੀਆਂ ਨੇ ਪਿੰਡ ਦੇ ਵਿੱਚ। ਉਹਨਾਂ ਨੇ ਕਿਹਾ ਹੈਗਾ ਵੀ ਜਿੰਨੀਆਂ ਤੁਹਾਨੂੰ ਮੋਟਰਾਂ ਦੀ ਲੋੜ ਆ, ਉਨੀਆਂ ਤੁਸੀਂ ਮੋਟਰਾਂ ਲਾ ਲਓ। ਤੇ ਇਹ ਤੁਸੀਂ ਦੇਖ ਸਕਦੇ ਹੋ ਬਾਈ ਨੇਗੇ ਜਿਨ੍ਹਾਂ ਨੂੰ ਮੋਟਰਾਂ ਦੀ ਸਹੂਲਤ ਮਿਲ ਰਹੀ ਹੈ ਤੇ ਮੋਟਰ ਲੱਗ ਰਹੀ ਹੈਗੀ। ਬਾਈ ਮੋਟਰ ਲਾਉਣ ਵਾਲੇ ਤੇ ਮਸ਼ੀਨ ਖੜੀ ਹੈਗੀ। ਪਿੰਡ ਦੇ ਵਿੱਚ ਪਹਿਲੀ ਮੋਟਰ ਮੰਨ ਲਓ ਸਾਡੇ ਪਿੰਡ ਨੂੰ ਦਿੱਤੀ ਹੈਗੀ ਬਾਈ ਨੇ, ਤੇ ਹਲੇ ਐਂ ਲਾ ਲਓ ਵੀ ਉਹਨਾਂ ਦਾ ਸਹੁੰ ਚੁੱਕ ਸਮਾਗਮ ਵੀ ਨਹੀਂ ਹੋਇਆ, ਉਹਨਾਂ ਦਾ ਮੰਨ ਲਓ ਹਜੇ ਵੋਟਾਂ ਵਾਲਾ ਕੰਮ ਹਜੇ ਪੂਰੀ ਤਰ੍ਹਾਂ ਮੁਕੰਮਲ ਸਿਰੇ ਵੀ ਨਹੀਂ ਚੜ੍ਹਿਆ, ਇਕੱਲੇ ਜਿੱਤ ਕੇ ਉਹਨਾਂ ਖੁਸ਼ੀ ਮਨਾ ਰਹੇ ਨੇ, ਉਹਦੇ ਨਾਲ ਨਾਲ ਉਹਨਾਂ ਨੇ ਕੰਮ ਵੀ ਚਾਲੂ ਕਰਤੇ। ਇਹ ਤੋਂ ਵੱਡਾ ਮੰਨ ਲਓ ਸਾਡਾ ਕੀ ਹੋ ਸਕਦਾ ਉਪਰਾਲਾ, ਜਿਹੜਾ ਮੰਨ ਲਓ ਸਾਡੀ ਪਾਰਟੀ ਨੇ ਮਤਲਬ ਉਹਨਾਂ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਸਾਡੀ ਸੁਣੀ। ਤੇ ਬਾਈ ਇੰਨੀ ਇੱਕ ਬੇਨਤੀ ਕਰਨੀ ਸੀ ਵੀ ਜਿਹੜੇ ਲੋਕ ਸਰਕਾਰਾਂ ਨੂੰ ਬਦਨਾਮ ਕਰਦੇ ਨੇ, ਬਦਨਾਮ ਕਰਨ ਦੀ ਬਜਾਏ ਉਹਨਾਂ ਨੂੰ ਕੰਮ ਲੈਣ ਦਾ ਢੰਗ ਲੱਭਿਆ ਕਰੋ, ਕਿਉਂਕਿ ਐਮਐਲਏ ਜਾਂ ਲੀਡਰ ਕੰਮ ਦਿੰਦੇ ਨੇ। ਜੇ ਅਸੀਂ ਉਹਨਾਂ ਨੂੰ ਮੰਨ ਲਓ ਮਾੜਾ ਚੰਗਾ ਕਹਿਣ ਦੀ ਬਜਾਏ ਉਹਨਾਂ ਨਾਲ ਰਲ ਮਿਲ ਕੇ ਮੰਨ ਲਓ ਇਹ ਗਰੀਬ ਪਰਿਵਾਰਾਂ ਦੀ ਸਹਾਇਤਾ ਕਰੀਏ ਤੇ ਉਹਨਾਂ ਨੂੰ ਮੋਟਰਾਂ ਦਾ ਪਾਣੀ ਦੀਆਂ ਸਹੂਲਤਾਂ ਮੰਨ ਲਓ ਪਿੰਡ ਤੌਰ ਤੇ ਅਸੀਂ ਦਵਾ ਰਹੇ ਹਾਂਗੇ। ਇੰਨੀ ਕੁ ਬੇਨਤੀ ਕਰਨੀ ਸੀ ਬਾਈ ਜੀ, ਧੰਨਵਾਦ।